ਜੇਕਰ ਤੁਸੀਂ ਵੀ ਬਾਹਰਲਾ ਖਾਣਾ ਖਾਂਦੇ ਹੋ ਤਾਂ ਜ਼ਰਾ ਸਾਵਧਾਨ ਹੋ ਜਾਓ। ਖਾਣ ਤੋਂ ਪਹਿਲਾਂ ਚੈੱਕ ਕਰੋ ਬ੍ਰਾਂਡ ਅਤੇ ਐਕਸਪਾਇਰੀ ਡੇਟ। ਇਹ ਅਸੀਂ ਨਹੀਂ, ਸਿਹਤ ਵਿਭਾਗ ਦੇ ਸੀਨੀਅਰ ਅਧਿਕਾਰੀ ਕਹਿ ਰਹੇ ਨੇ। ਮਾਮਲਾ 3 ਦਿਨ ਪਹਿਲਾਂ ਦਾ ਹੈ, ਜਦੋਂ ਇੱਕ 7 ਸਾਲਾ ਬੱਚੀ ਕੁਲਫੀ ਖਾ ਰਹੀ ਸੀ। ਕੁਲਫੀ ਦੇ ਵਿੱਚੋਂ ਛਿਪਕਲੀ ਨਿਕਲਦੀ ਹੈ। ਬੱਚੀ ਆਪਣੀ ਦਾਦੀ ਨੂੰ ਜਾ ਕੇ ਦੱਸਦੀ ਹੈ, ਜਿਸ ਤੋਂ ਬਾਅਦ ਹੰਗਾਮਾ ਹੋ ਜਾਂਦਾ ਹੈ ਤੇ ਲੋਕ ਆਈਸਕ੍ਰੀਮ ਵਿਕਰੇਤਾ ਨੂੰ ਫੜ ਕੇ ਪੁਲਿਸ ਵਾਲੇ ਦੇ ਕੋਲ ਦੇ ਦਿੰਦੇ ਨੇ। ਸਿਹਤ ਵਿਭਾਗ ਨੂੰ ਵੀ ਸ਼ਿਕਾਇਤ ਕੀਤੀ ਜਾਂਦੀ ਹੈ। ਬੇਸ਼ੱਕ ਸਿਹਤ ਵਿਭਾਗ ਵੱਲੋਂ ਕਾਰਵਾਈ ਦੇ ਨਾਮ ਦੇ ਉੱਤੇ ਇੱਕ ਚਲਾਨ ਆਈਸਕ੍ਰੀਮ ਫੈਕਟਰੀ ਵਾਲਿਆਂ ਦਾ ਕਰ ਦਿੱਤਾ ਗਿਆ ਅਤੇ ਸੈਂਪਲਾਂ ਨੂੰ ਜਾਂਚ ਲਈ ਭੇਜਿਆ ਗਿਆ, ਪਰ ਕਿਤੇ ਨਾ ਕਿਤੇ ਸਿਹਤ ਵਿਭਾਗ ਦੇ ਅਧਿਕਾਰੀ ਲੋਕਾਂ ਨੂੰ ਨਸੀਹਤ ਦਿੰਦੇ ਨਜ਼ਰ ਆਏ। ਸਿਹਤ ਵਿਭਾਗ ਅਧਿਕਾਰੀ ਨੇ ਦੱਸਿਆ ਹੈ ਕਿ ਉਹਨਾਂ ਨੂੰ ਮਾਮਲੇ ਦੀ ਜਾਣਕਾਰੀ ਮਿਲੀ ਹੈ, ਫੈਕਟਰੀ ਚੈੱਕ ਕੀਤੀ ਗਈ, ਸ਼ਿਮਲਾਪੁਰੀ ਦੇ ਵਿੱਚ ਮੌਜੂਦ ਸੀ, ਜਿਸ ਤੋਂ ਬਾਅਦ ਟੀਮ ਭੇਜੀ ਗਈ, ਚਲਾਨ ਕੱਟਿਆ ਗਿਆ, ਸੈਂਪਲ ਵੀ ਭੇਜੇ ਗਏ ਨੇ। ਇਹਨਾਂ ਨੂੰ ਗੁਣਵੱਤਾ ਵਧਾਉਣ ਦੇ ਲਈ ਵੀ ਆਖਿਆ ਗਿਆ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਲਾਇਸੈਂਸ ਕੈਂਸਲ ਹੋਣਾ ਚਾਹੀਦਾ ਸੀ, ਉਹ ਵੱਡੀ ਗਲਤੀ ਸੀ, ਤਾਂ ਉਹਨਾਂ ਨੇ ਕਿਹਾ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਗਈ ਹੈ। ਪਰ ਉਹ ਲੋਕਾਂ ਨੂੰ ਵੀ ਅਪੀਲ ਕਰਦੇ ਨੇ ਕਿ ਲੋਕ ਕੋਈ ਵੀ ਬਾਹਰੀ ਖਾਣਾ ਖਾਣ ਸਮੇਂ ਬ੍ਰਾਂਡ ਅਤੇ ਐਕਸਪਾਇਰੀ ਡੇਟ ਚੈੱਕ ਕਰਨ। ਉਹਨਾਂ ਨੇ ਵਿਕਰੇਤਾ ਨੂੰ ਵੀ ਅਪੀਲ ਕੀਤੀ ਹੈ, ਆਪਣੇ ਲਾਲਚ ਵਿੱਚ ਅਜਿਹਾ ਫੂਡ ਨਾ ਵੇਚਿਆ ਜਾਵੇ ਜਿਸ ਨਾਲ ਕਿਸੇ ਦਾ ਨੁਕਸਾਨ ਹੋਵੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
बताइए, आप जिम्मेदार हो किसी का बच्चा मर गया तो? बोलिए बाबा। फिर वही बात, कंपनी हो गया। आपको जब पता लग गया तो आपको बेचने की बजाय तुरंत कंपनी में जाना चाहिए भी आपके ये ऐसा ऐसा ये हुआ है।
कंपनी को फोन करना चाहिए।
चलो ठीक है जी, ये दोषी हैं जो आइसक्रीम बेच रहे थे, ठीक है जी। इनको मोहल्ले वालों ने मना किया भी तेरी आइसक्रीम में छिपकली निकली, ना बेच, पर ये भी इतना ढीठ निकला, ये नहीं हटा, ये और गलियों में जाके आइसक्रीम बेचने लगा। ठीक है जी, इन्होंने भी ये भी नहीं सोचा कि एक आइसक्रीम में निकला है और बच्चों की जान ना जाए। अभी के लिए इतना ही।
इसके लिए गलती मानता मैं दाते, हाँ मानता, बोल है मानता ना।
ਥਾਣੇ ਵਗੈਰਾ ਜਾਵਾਂਗੇ ਹੁਣ, ਫੇਰ ਬਾਅਦ ਦੀਆਂ ਗੱਲਾਂ ਨੇ, ਗਲਤੀਆਂ ਤਾਂ ਹੁਣ।
हाँ, ਮਾਨਦਾ ਨਾ।
ਗੱਲ ਕਰਾ ਦਿਓ ਮੇਰੇ, ਸਟਾਪ ਕਰ ਦਿਓ।
एक मिनट देखने दीजिए।
ਨਾਲ ਵੀਡੀਓ ਲਾ ਲਿਓ, ਕੋਈ ਚੱਕਰ ਨਹੀਂ।
ਇਹ ਰੇਹੜੀ ਵਿੱਚ ਲੈ ਲਿਆ।
ਰੇਹੜੀ ਦਾ ਫੋਟੋ ਲਓ।
ਮਾਲਿਕ ਕਿਹੜਾ ਵਾ ਤੇਰਾ?
रेहड़ी के पास खड़े हुए आप, अभी चैट कर लो।
इसमें लाइट जलाइए।
हैंडल पकड़ो इसका बाबूजी, इधर हैंडल पकड़ो इसका।
ये आइसक्रीम वाले हैं। तो ये जो आइसक्रीम का स्टॉक आता है, ये कंपनी से आता है, सारा पैक हुआ, तो सेल करते हैं। ये सेलमैन है। तो इनको अभी जो भी पुलिस चौकी है वहाँ लेके जाएंगे, तो उसके बाद देखते हैं जो कार्रवाई होगी। आइसक्रीम के बीच में छिपकली मरी हुई निकली है, वो बच्चे ने जिसने खाई थी उसको ले गए हैं हॉस्पिटल में।
ये चॉकलेट वाला फ्लेवर था।
तो जो आइसक्रीम थी वो भी नीचे गिरा दी गई है, देख सकते हैं यहाँ से।
नहीं, ये चॉकलेट वाला था। बाबा, बस कोई ना, लाइट नहीं चल रही, कोई बात नहीं, इधर को आ जाओ।
ਸਾਡੇ ਯਾਰ ਲਾਈਟ ਦੀ ਤੋਂ ਬੰਦ ਕਰ ਲਾਈਟ।
आ जाओ, इधर को आ जाओ, घबराओ ना।
डंडे वाली, डंडे वाली।
इधर को फेस इधर करो, इधर करो, फेस इधर करो।
ਆਹੋ, ਪਾਪੜੀ ਜੰਮ ਜਾਂਦੀ ਆ ਉੱਪਰ।
ਤੇ ਗੱਲ ਕਰਾ ਦਿੰਦੇ।
ਮੈਮ, ਕੁਲਫੀ ਵਿੱਚੋਂ ਕਹਿੰਦਾ ਛਿਪਕਲੀ ਮਿਲੀ ਸੀ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ, ਕੀ ਜਾਂਚ ਦੇ ਵਿੱਚ ਪਾਇਆ ਗਿਆ ਜੀ?
ਦੇਖੋ, ਇਹ ਵੀਡੀਓ ਵਾਇਰਲ ਹੋਈ ਸੀ ਇੱਕ ਥੋੜ੍ਹੇ ਦਿਨ ਪਹਿਲਾਂ ਤੇ ਉਹ ਜਦੋਂ ਮੈਂ ਨੋਟਿਸ ਕੀਤਾ, ਮੈਂ ਆਪਣੀ ਟੀਮ ਨੂੰ ਭੇਜ ਕੇ ਇਹਨੂੰ ਟਰੈਕ ਕਰਵਾਇਆ ਕਿ ਐਕਚੁਅਲੀ ਕਿਸ ਲੋਕੇਸ਼ਨ ਤੇ ਬਣ ਰਹੀ ਹੈ। ਤੇ ਇਹ ਫੈਕਟਰੀ ਸ਼ਿਮਲਾਪੁਰੀ ਏਰੀਆ ਦੇ ਵਿੱਚ ਆਈਸਕ੍ਰੀਮ ਬਣ ਰਹੀ ਹੈ ਤੇ ਉਸ 'ਤੇ ਮੇਰੀ ਟੀਮ ਨੇ ਵਿਜ਼ਿਟ ਕੀਤਾ ਕੱਲ੍ਹ ਔਰ ਉੱਥੇ ਸੈਂਪਲ ਵੀ ਲਏ ਜਿਸ ਆਈਸਕ੍ਰੀਮ ਦੀ ਕੰਪਲੇਂਟ ਸੀ ਔਰ ਇੱਕ ਸਾਫ਼ ਸਫਾਈ ਨਹੀਂ ਸੀ, ਅਨਹਾਈਜੀਨਿਕ ਚਲਾਨ ਵੀ ਕੱਟਿਆ।
ਮੈਮ, ਲੱਗਦਾ ਨਹੀਂ ਕਿ ਇੱਕ ਵੱਡੀ ਅਣਗਹਿਲੀ ਸੀ ਜੇਕਰ ਕੁਲਫੀ ਦੇ ਵਿੱਚ ਛਿਪਕਲੀ ਪਾਈ ਗਈ? ਉਹ ਤਾਂ ਡਾਕਟਰ ਨੇ ਮਤਲਬ ਮੌਕੇ ਦੇ ਉੱਤੇ ਡਾਕਟਰ ਕੋਲ ਲਿਜਾਇਆ ਗਿਆ, ਸਾਂਭ ਲਿਆ ਗਿਆ। ਲੱਗਦਾ ਕਿ ਇੱਕ ਵੱਡੀ ਜਿਹੜੀ ਹੈ ਘਟਨਾ ਵਾਪਰ ਸਕਦੀ ਸੀ?
ਬਿਲਕੁਲ, ਇਹ ਸਫਾਈ ਨਾ ਹੋਣ ਕਾਰਨ ਹੀ ਇਸ ਤਰ੍ਹਾਂ ਦੇ ਹੁੰਦੇ ਆ। ਅਦਰਵਾਈਜ਼ ਜਿੱਥੇ ਵੀ ਮੈਨੂਫੈਕਚਰਰਸ ਹੈਗੇ ਆ ਆਈਸਕ੍ਰੀਮ ਦੇ ਜਾਂ ਕਿਸੇ ਵੀ ਸਵੀਟਸ ਦੇ ਜਾਂ ਕੋਈ ਵੀ ਹੈਗੇ, ਉਹਨਾਂ ਨੂੰ ਇਹ ਸਾਰੀਆਂ ਹਦਾਇਤਾਂ ਹੁੰਦੀਆਂ, ਇੰਸਟਰਕਸ਼ਨਸ ਹੈਗੀਆਂ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਲੈਣ ਦੇ ਟਾਈਮ ਕਿ ਇਹਨਾਂ ਨੂੰ ਅਸੀਂ ਫੋਲੋ ਕਰਾਂਗੇ। ਪਰ ਕੁਝ ਲੋਕੀ ਦੇਖਦੇ ਹਾਂ ਆਪਾਂ, ਪਹਿਲਾਂ ਵੀ ਦੇਖਦੇ ਹਾਂ ਕਿ ਫੋਲੋ ਨਹੀਂ ਕਰਦੇ ਤੇ ਟਾਈਮ ਤੋਂ ਟਾਈਮ ਉਹਨਾਂ ਨੂੰ ਚੈੱਕ ਵੀ ਕੀਤਾ ਜਾਂਦਾ ਹੈ। ਤਾਂ ਇਹ ਜਿਸ ਤਰ੍ਹਾਂ ਨੋਟਿਸ ਵਿੱਚ ਆਇਆ ਹੈਗਾ, ਇਹਨਾਂ ਦਾ ਹੁਣ ਅਨਹਾਈਜੀਨਿਕ ਚਲਾਨ ਕੀਤਾ ਤੇ ਇੰਪਰੂਵਮੈਂਟ ਨੋਟਿਸ ਵੀ ਦੇਵਾਂਗੇ ਇਹਨੂੰ ਤਾਂ ਕਿ ਆਪਣੀਆਂ ਕੰਡੀਸ਼ਨਸ ਨੂੰ ਇੰਪਰੂਵ ਕਰੇ ਤੇ ਰੀਚੈਕ ਹੁੰਦਾ ਹੈ। ਜੇ ਨਹੀਂ ਕਰਦੇ ਹੈਗੇ ਤਾਂ ਫਿਰ ਉਹਦੇ ਅਗੇਂਸਟ ਹੋਰ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ, ਲਾਇਸੈਂਸ ਤੇ ਐਕਸ਼ਨ ਹੋ ਸਕਦਾ।
ਮੈਮ, ਜਿਸ ਤਰ੍ਹਾਂ ਕਿ ਇੱਕ ਬੱਚੀ ਦੀ ਜਾਨ ਨੂੰ ਖਤਰਾ ਬਣ ਗਿਆ ਸੀ, ਲੱਗਦਾ ਨਹੀਂ ਕਿ ਇਹ ਲਾਇਸੈਂਸ ਕੈਂਸਲ ਹੋਣਾ ਚਾਹੀਦਾ ਸੀ, ਵੱਡੀ ਕਾਰਵਾਈ ਹੋਣੀ ਚਾਹੀਦੀ ਸੀ? ਸਿਰਫ ਤੇ ਸਿਰਫ ਚਲਾਨ ਕੀਤਾ ਗਿਆ ਜਾਂ ਕੋਈ ਪ੍ਰੋਵੀਜ਼ਨ ਹੀ ਨਹੀਂ ਹੋ ਰਹੀ?
ਨਹੀਂ, ਇਹਦੇ ਐਜ਼ ਪਰ ਐਕਟ ਹੀ ਅਸੀਂ ਕਰਾਂਗੇ ਤੇ ਐਜ਼ ਪਰ ਐਕਟ ਅਸੀਂ ਜੋ ਵੀ ਇਹਦੇ ਐਕਸ਼ਨ ਲੈਣਾ ਸੀ ਉਹ ਲਿਆ ਹੈਗਾ, ਚਲਾਨ ਕੀਤਾ, ਇੰਪਰੂਵਮੈਂਟ ਨੋਟਿਸ ਦਿੱਤਾ।
ਮੈਮ, ਜਿਵੇਂ ਲੋਕਾਂ ਨੂੰ ਕਹਿਣਾ ਚਾਹੁੰਦੇ, ਕਿਉਂਕਿ ਲਗਾਤਾਰ ਜਿੱਦਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਕਿ ਖਾਣੇ ਵਿੱਚੋਂ ਕੁਝ ਜਾਨਵਰ ਨਿਕਲਦੇ ਨੇ, ਤੇ ਹੁਣ ਜਿਵੇਂ ਆਈਸਕ੍ਰੀਮ ਵਾਲਾ ਹੁਣ ਲੇਟੈਸਟ ਮਾਮਲਾ ਆਇਆ, ਤੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹੋ ਕਿ ਲੋਕ ਕਿੱਦਾਂ ਪੈਕਿੰਗ ਵਾਲਾ ਫੂਡ ਲੈਣ ਜਾਂ ਉਹ ਡੇਟ ਚੈੱਕ ਕਰਨ ਜਾਂ ਉਹਦੇ ਵਾਸਤੇ ਕੀ ਕੀ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਆਮ ਪਬਲਿਕ ਨੂੰ ਵੀ ਕਹਾਂਗੀ, ਜਿਸ ਤਰ੍ਹਾਂ ਪਹਿਲਾਂ ਵੀ ਮੈਂ ਇਹੀ ਐਡਵਾਈਸ ਕਰਦੀ ਹਾਂ ਕਿ ਤੁਸੀਂ ਜੋ ਵੀ ਖਾ ਰਹੇ ਹੋ, ਜੋ ਵੀ ਮਾਰਕੀਟ ਤਾਂ ਬਹੁਤ ਕੁਝ ਅਵੇਲੇਬਲ ਹੁੰਦਾ, ਪਰ ਤੁਸੀਂ ਆਪ ਦੇਖੋ ਕਿ ਕੀ ਉਹ ਖਾਣ ਲਾਇਕ ਹੈ। ਜੇ ਵੀ ਕੰਡੀਸ਼ਨ, ਜਿਸ ਤਰ੍ਹਾਂ ਕੋਈ ਵੇਚਣ ਵੀ ਆਉਂਦਾ, ਵੈਂਡਰਸ ਹੈਗੇ ਆ, ਕਈ ਲਾਇਸੈਂਸਡ ਨਹੀਂ ਹੁੰਦੇ, ਰਜਿਸਟ੍ਰੇਸ਼ਨ ਨਹੀਂ ਹੁੰਦੀ ਉਹਨਾਂ ਕੋਲ, ਆਪਣੇ ਲੈਵਲ ਤੇ ਆ ਜਾਂਦੇ, ਤਾਂ ਤੁਸੀਂ ਪਹਿਲਾਂ ਦੇਖੋ ਕੰਡੀਸ਼ਨ ਕੀ ਹੈ ਖਾਣੇ ਦੀ।
ਠੀਕ ਹੈ ਨਾ? ਮੈਂ ਐਡਵਾਈਸ ਕਰੂੰਗੀ ਕਿ ਤੁਸੀਂ ਬ੍ਰਾਂਡਡ ਹੀ ਖਾਓ ਔਰ ਜੇ ਕੋਈ ਵੀ ਕੰਪਲੇਂਟ ਹੈ, ਤੁਹਾਨੂੰ ਲੱਗਦਾ ਹੈ ਸ਼ੱਕੀ, ਤਾਂ ਸਰ ਮੇਰੀ ਡਿਪਾਰਟਮੈਂਟ ਆਲਵੇਜ਼ ਅਵੇਲੇਬਲ ਹੈ, ਤੁਸੀਂ ਉਹਨਾਂ ਨੂੰ ਸਾਨੂੰ ਕੰਪਲੇਂਟ ਕਰ ਸਕਦੇ ਹੋ ਤੇ ਮੈਂ ਉਹਨਾਂ ਦੀ ਚੈਕਿੰਗ ਵੀ ਕਰਾਵਾਂਗੀ, ਐਕਸ਼ਨ ਵੀ ਹੋਏਗਾ ਉਹਨਾਂ ਦੇ ਪ੍ਰਤੀ।
ਇਸ ਆਧਾਰ ਤੇ ਕੋਈ ਹੋਰ ਵੀ ਫੈਕਟਰੀਆਂ ਚੈੱਕ ਕੀਤੀਆਂ ਗਈਆਂ ਨੇ ਜਾਂ ਸਿਰਫ ਤੇ ਸਿਰਫ ਉਹੀ ਫੈਕਟਰੀ ਸਪੈਸ਼ਲ ਤੌਰ ਤੇ ਚੈੱਕ?
ਨਹੀਂ, ਸਾਡੇ ਰੂਟੀਨ ਚੱਲਦਾ ਰਹਿੰਦਾ। ਰੀਸੈਂਟਲੀ ਅਸੀਂ ਇੱਕ ਬਹੁਤ ਵੱਡੀ ਆਈਸਕ੍ਰੀਮ ਫੈਕਟਰੀ ਚੈੱਕ ਕੀਤੀ ਸੀ, ਉਹਨਾਂ ਨੂੰ ਵੀ ਅਨਹਾਈਜੀਨਿਕ, ਉਹਨਾਂ ਦੇ ਸਾਫ਼ ਸਫਾਈ ਨਹੀਂ ਸੀ, ਅਨਹਾਈਜੀਨਿਕ ਚਲਾਨ ਔਰ ਇੰਪਰੂਵਮੈਂਟ ਨੋਟਿਸ ਦਿੱਤਾ ਸੀ।
ਮੈਮ, ਜਿਸ ਤਰ੍ਹਾਂ ਹੁਣ ਹੋਰ ਉਹਨਾਂ ਨੂੰ ਕੀ ਹਦਾਇਤਾਂ ਜਿਹੜੀਆਂ ਨੇ ਜਾਰੀ ਕੀਤੀਆਂ ਗਈਆਂ ਨੇ ਕਿ ਅੱਗੇ ਤੋਂ ਅਜਿਹੀ ਅਣਗਹਿਲੀ ਨਾ ਹੋਵੇ ਜਾਂ ਫਿਰ
ਜਾਂ ਜਿਹੜੇ ਹੋਰ ਫੈਕਟਰੀਆਂ ਹੈਗੀਆਂ, ਉਹਨਾਂ ਨੂੰ ਕਿੱਦਾਂ ਕਹਿਣਾ?
ਦੇਖੋ, ਮੈਂ ਇਹੀ ਕਹਾਂਗੀ ਕਿ ਜੋ ਵੀ ਆਪਾਂ ਪ੍ਰੋਡਿਊਸ ਕਰਦੇ ਹਾਂ, ਮੈਨੂਫੈਕਚਰ ਕਰਦੇ ਹਾਂ, ਲੋਕਾਂ ਨੂੰ ਖਿਲਾਉਣਾ ਹੈਗਾ, ਆਮ ਪਬਲਿਕ ਨੂੰ ਦੇਣਾ ਹੈਗਾ, ਤਾਂ ਉਹ ਸਟੈਂਡਰਡਸ ਮੇਨਟੇਨ ਕਰਨ ਸਾਫ਼ ਸਫਾਈ ਦਾ, ਪਲੱਸ ਉਹਦੇ ਨਿਊਟ੍ਰੀਸ਼ਨ ਦਾ ਵੀ ਦੇਖਣ। ਸਟੈਂਡਰਡਸ ਹਮੇਸ਼ਾ ਮੇਨਟੇਨ ਹੋਣੇ ਚਾਹੀਦੇ। ਜੇ ਨਹੀਂ ਹੁੰਦੇ, ਜੇ ਇਸ ਤਰ੍ਹਾਂ ਦੀ ਕੋਈ ਵੀ ਅਣਗਹਿਲੀ ਪਾਈ ਜਾਂਦੀ ਹੈ, ਤਾਂ ਉਹਨਾਂ ਦੇ ਅਗੇਂਸਟ ਸਖਤ ਕਾਰਵਾਈ ਕੀਤੀ ਜਾਏਗੀ।
ਮੈਮ, Ludhiana ਮਹਾਨਗਰ ਬਣ ਚੁੱਕਿਆ ਵਾ, ਕਦੇ ਆਪਾਂ ਤੁਸੀਂ ਪਨੀਰ ਵਾਲੇ ਤੇ ਰੇਡ ਕਰਦੇ ਹੋ, ਕਦੇ ਫੈਕਟਰੀ, ਆਈਸਕ੍ਰੀਮ ਫੈਕਟਰੀ ਦੇ ਗਿਣਤੀ ਬਹੁਤ ਜ਼ਿਆਦਾ ਵਾ। ਲੱਗਦਾ ਕਿ ਕੁਝ ਕਮੀਆਂ ਜਿਹੜੀਆਂ ਰਹਿ ਜਾਂਦੀਆਂ ਨੇ ਜਾਂ ਫਿਰ ਜ਼ਿਆਦਾ ਫੈਕਟਰੀਆਂ ਹੋਣ ਕਾਰਨ ਵੀ ਲੋਕ ਬਚ ਜਾਂਦੇ, ਜਦੋਂ ਧਿਆਨ ਚ ਆਉਂਦਾ ਉਦੋਂ ਹੀ ਜਾਂਚ ਕੀਤੀ ਜਾਂਦੀ ਹੈ?
ਨਹੀਂ, ਦੇਖੋ, ਜੇ ਕੋਈ ਸਬ ਸਟੈਂਡਰਡ ਚੀਜ਼ ਜਾਂ ਅਨਸੇਫ ਚੀਜ਼ਾਂ ਵੇਚਦੇ ਹੈਗੇ ਆ, ਤਾਂ ਇਹ ਹਿਊਮਨ ਮੈਂਟੈਲਿਟੀ ਹੈਗੀ ਹੈ ਜਿਹਨੂੰ ਕਿ ਠੀਕ ਕਰਨ ਦੀ ਜ਼ਰੂਰਤ ਹੈ। ਹਰ ਬੰਦਾ ਜੇ ਆਪਣੇ ਦਿਮਾਗ 'ਚ ਇਹ ਗੱਲ ਬਿਠਾਏ ਕਿ ਮੈਂ ਇਹ ਆਮ ਪਬਲਿਕ ਨੂੰ ਚੀਜ਼ ਖਿਲਾਉਣੀ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਆਪਣੇ ਵੀ ਹੋ ਸਕਦੇ ਹੈ ਖਾਣ ਵਾਲਿਆਂ 'ਚ, ਤੇ ਨੁਕਸਾਨ ਆਪਣਾ ਵੀ ਹੋ ਸਕਦਾ। ਤੁਸੀਂ ਅੱਜ ਵੇਚ ਰਹੇ ਹੋ ਤਾਂ ਕੋਈ ਹੋਰ ਵੀ ਤੁਹਾਡੇ ਵਰਗਾ ਇਸ ਤਰ੍ਹਾਂ ਦੀਆਂ ਚੀਜ਼ਾਂ ਵੇਚ ਰਿਹਾ ਹੋਵੇਗਾ ਜੋ ਸਾਡੀ ਫੈਮਿਲੀਜ਼ ਖਾ ਸਕਦੀਆਂ। ਮਤਲਬ ਇਹ ਤਾਂ ਇਨ ਜਨਰਲ ਹੈ ਕਿ ਆਪਾਂ ਨੂੰ ਆਪਣੇ ਦਿਮਾਗ 'ਚ ਇਹ ਗੱਲ ਬਿਠਾਉਣੀ ਚਾਹੀਦੀ ਹੈ ਕਿ ਨਹੀਂ, ਜੋ ਅਸੀਂ ਪਬਲਿਕ ਨੂੰ ਖਿਲਾ ਰਹੇ ਹਾਂ ਉਹ ਸਾਫ਼ ਸੁਥਰਾ ਹੋਵੇ, ਉਹ ਸੇਫ ਹੋਵੇ। ਤੇ ਜੇ ਆਪਾਂ ਉਹਦਾ ਧਿਆਨ ਨਹੀਂ ਰੱਖ ਰਹੇ ਤਾਂ ਕਦੇ ਉਸ ਦਾ ਸ਼ਿਕਾਰ ਅਸੀਂ ਆਪ ਵੀ ਹੋ ਸਕਦੇ ਹਾਂ। ਤੇ ਇਹ ਮੈਂ ਐਡਵਾਈਸ ਕਰੂੰਗੀ ਕਿ ਅਸੀਂ ਉਹੀ ਚੀਜ਼ਾਂ ਮਾਰਕੀਟ 'ਚ ਲਿਆਈਏ ਜੋ ਅਸੀਂ ਖੁਦ ਖਾ ਸਕੀਏ ਜਾਂ ਆਪਣੀ ਫੈਮਿਲੀ ਨੂੰ ਖਿਲਾ ਸਕੀਏ, ਤਾਂ ਹੀ ਸੁਧਾਰ ਹੋ ਸਕਦਾ ਹੈ। ਕਿਉਂਕਿ ਹਿਊਮਨ ਨੇਚਰ ਹੈ, ਮੇਰੇ ਖਿਆਲ ਨਾਲ ਪੈਸੇ ਨੂੰ ਜ਼ਿਆਦਾ ਇੰਪੋਰਟੈਂਸ ਦਿੰਦੇ।
ਜਾਂ ਲਾਲਚ ਵਗੈਰਾ।
ਹਾਂ, ਲਾਲਚ ਹੈਗਾ ਜਲਦੀ ਪੈਸਾ ਕਮਾਉਣ ਦਾ, ਤਾਂ ਉਹ ਨਹੀਂ ਹੋਣਾ ਚਾਹੀਦਾ। ਤੇ ਆਪਣੀ ਮੈਂਟੈਲਿਟੀ ਨੂੰ ਸੁਧਾਰੋ, ਆਮ ਪਬਲਿਕ ਦੀ ਹੈਲਥ ਆਪਣੇ ਆਪ ਸੁਧਰ ਜਾਏਗੀ।